ਅ, ਪਿਛਲੇ ਜੇ ਕੁਝ ਸਾਲਾਂ ਦੀ ਗੱਲ ਕਰੀਏ ਤੇ ਪ- ਬ- ਅ, ਗੱਲਾਂ ਬਹੁਤ ਵੱਡੀਆਂ ਵੱਡੀਆਂ ਕੀਤੀਆਂ ਜਾਂਦੀਆਂ, ਪਰ ਜਦੋਂ ਕਰਨ ਦਾ ਟਾਈਮ ਆਉਂਦਾ ਤੇ ਲੋਕਾਂ ਨੂੰ ਕੱਖ ਵੀ ਨਹੀਂ ਮਿਲਦਾ। ਲੋਕ ਕਹਿੰਦੇ ਕਿ ਅਸੀਂ ਇੰਨੀ ਗਰਮੀ 'ਚ ਬਾਹਰ ਆਵਾਂਗੇ, ਜੇ ਸਾਡੀ ਸਾਡੀ ਗੱਲ ਹੀ ਨਹੀਂ ਮੰਨੀ ਜਾਣੀ ਜਾਂ ਸਾਡੇ ਰਾਈਟ ਸਾਨੂੰ ਮਿਲਣੇ ਹੀ ਨਹੀਂ ਆ, ਤੇ ਫਿਰ ਤੇ ਕੋਈ ਫਾਇਦਾ ਹੀ ਨਹੀਂ ਆ VOTING ਦਾ।
ਹੂੰ
ਇਹ ਤਾਂ ਜੀ ਮਿਕਸ ਓਪੀਨੀਅਨ ਹੁੰਦੇ ਆ ਸਭ ਦੇ।
ਜੀ
ਕੁਛ ਲੋਕ ਕੁਛ ਲੋਕ ਮੰਨਦੇ ਆ ਕਿ ਬਹੁਤ ਬਦਲਾਵ ਆ ਰਿਹਾ, ਤੇ ਬਦਲਾਵ ਤੇ ਵਾਕਈ ਬਹੁਤ ਆਇਆ, ਪਰ ਉਹ ਕਿਸ ਪਾਸੇ ਨੂੰ ਆਇਆ, ਕਿਸ ਤਰਫ ਨੂੰ ਆਇਆ, ਉਹ ਸਾਰਿਆਂ ਨੂੰ ਪਤਾ ਹੀ ਆ, ਮੈਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ ਹੈਗੀ।
ਜੀ ਜੀ ਹੂੰ ਬਿਲਕੁਲ।
ਮ- ਇਹ ਤੇ ਬਾਅਦ ਦੇ ਵਿੱਚ ਭੰਗੜੇ ਉਹਨਾਂ ਦੇ ਮੱਲੋ ਮੱਲੀ ਪੈਣ, ਆਪਣੇ ਆਪ ਪੈਣ, ਮਾਹੌਲ ਦੇ ਨਾਲ ਕੁਛ ਨਹੀਂ ਹੋਣਾ।
ਹੂੰ ਹੂੰ
ਕੰਮ ਕਰਨੇ ਚਾਹੀਦੇ ਆ ਲੋਕਾਂ ਦੇ ਲਈ, ਤਾਂ ਲੋਕ ਖੁਸ਼ ਹੋਣਗੇ। ਇਹ ਕਲਚਰ ਤੇ ਸਾਡੇ ਨਾਲ ਹੀ ਆ, ਇਹ ਤਾਂ ਅਸੀਂ ਉਸ ਕਲਚਰ ਦੇ ਵਿੱਚ ਜੰਮੇ ਆ, ਪਲੇ ਆ, ਵੱਡੇ ਹੋਏ ਆ, ਉਸ ਰੰਗ ਦੇ ਵਿੱਚ ਰੰਗੇ ਹੋਏ ਆ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ nirpakhpost ਤੇ ਮੈਂ ਗੁਰ- ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਇਸ ਵਕਤ ਅਸੀਂ ਮੋਹਾਲੀ ਦੇ ਵਿੱਚ ਖੜੇ ਹਾਂ, ਜਿੱਥੇ ਕਿ ਲੋਕ ਸਭਾ ਚੋਣਾਂ ਦੀਆਂ ਵੋਟਾਂ ਪੈ ਰਹੀਆਂ ਨੇ। ਸਾਡੇ ਨਾਲ ਪੰਜਾਬੀ ਸਿੰਗਰ rupinderhanda ਜੀ ਨੇ। ਮੈਡਮ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ, thank you.
ਪਾ ਲਈ ਜੀ ਵੋਟ?
ਹਾਂਜੀ,
ਕਿਵੇਂ ਲੱਗ ਰਿਹਾ ਜੀ ਫਿਰ?
ਵਧੀਆ ਲੱਗਦਾ ਕਿਉਂਕਿ ਆਪਣਾ ਇੱਕ ਰਾਈਟ ਹੈਗਾ ਔਰ ਇੱਕ ਸਰਟਨ ਏਜ ਤੋਂ ਬਾਅਦ ਆਪਾਂ ਨੂੰ ਆਪਣੇ ਰਾਈਟਸ ਬਾਰੇ ਪੂਰੀ ਨੌਲੇਜ ਵੀ ਹੋਣੀ ਚਾਹੀਦੀ ਔਰ ਉਹਦਾ ਸਹੀ ਇਸਤੇਮਾਲ ਕਰਨਾ ਵੀ ਆਉਣਾ ਚਾਹੀਦਾ।
ਜੀ।
ਅਤੇ ਜੇ ਸਾਡਾ ਕੁਛ ਬਦਲਾਵ ਲਿਆਉਣ ਦੇ ਵਿੱਚ ਅਗਰ ਆਪਣਾ ਥੋੜ੍ਹਾ ਜਿਹਾ ਵੀ ਹਿੱਸਾ ਪੈਂਦਾ ਤਾਂ ਬਹੁਤ ਖੁਸ਼ੀ ਹੁੰਦੀ ਹੈ।
ਮੈਡਮ, ਕ- ਕਈ ਸੋਚ ਕੇ ਬੈਠੇ ਨੇ ਘਰੇ ਹਲੇ ਵੀ ਵੀ ਨੁਮਾਇੰਦੇ ਚੰਗੇ ਨਹੀਂ ਹੈਗੇ, ਕੰਮਕਾਰ ਨਹੀਂ ਹੋਣਗੇ ਤੇ ਵੋਟ ਨਹੀਂ ਪਾਣ ਆ ਰਹੇ।
ਅੱਛਾ ਜੀ।
ਜੀ।
ਪਿਛਲੇ ਜੇ ਕੁਝ ਸਾਲਾਂ ਦੀ ਗੱਲ ਕਰੀਏ ਤੇ ਗੱਲਾਂ ਬਹੁਤ ਵੱਡੀਆਂ ਵੱਡੀਆਂ ਕੀਤੀਆਂ ਜਾਂਦੀਆਂ, ਪਰ ਜਦੋਂ ਕਰਨ ਦਾ ਟਾਈਮ ਆਉਂਦਾ ਤੇ ਲੋਕਾਂ ਨੂੰ ਕੱਖ ਵੀ ਨਹੀਂ ਮਿਲਦਾ, ਮਤਲਬ ਕੁਛ ਮਿਲਦਾ ਹੀ ਨਹੀਂ ਹੈ।
ਜੀ
ਲੋਕਾਂ ਦੇ ਨਾਲ ਵਾਅਦੇ ਬਹੁਤ ਵੱਡੇ ਹੁੰਦੇ ਆ, ਪਰ ਗਰਾਊਂਡ ਲੈਵਲ 'ਤੇ ਆ ਕੇ ਉਹ ਚੀਜ਼ਾਂ ਕੰਪਲੀਟ ਨਹੀਂ ਹੁੰਦੀਆਂ, ਉਹ ਵਾਅਦੇ ਪੂਰੇ ਨਹੀਂ ਕੀਤੇ ਜਾਂਦੇ।
ਜੀ
ਲੋਕ ਕਹਿੰਦੇ ਕਿ ਅਸੀਂ ਇੰਨੀ ਗਰਮੀ 'ਚ ਬਾਹਰ ਆਵਾਂਗੇ, ਜੇ ਸਾਡੀ ਸਾਡੀ ਗੱਲ ਹੀ ਨਹੀਂ ਮੰਨੀ ਜਾਣੀ ਜਾਂ ਸਾਡੇ ਰਾਈਟ ਸਾਨੂੰ ਮਿਲਣੇ ਹੀ ਨਹੀਂ ਆ, ਤੇ ਫਿਰ ਤੇ ਕੋਈ ਫਾਇਦਾ ਹੀ ਨਹੀਂ ਆ VOTING ਦਾ।
ਹੂੰ
ਤੇ ਕਿਤੇ ਨਾ ਕਿਤੇ ਉਹ ਇੱਕ ਦਿਮਾਗ ਦੇ ਵਿੱਚ ਲੋਕਾਂ ਦੇ ਇਹ ਚੀਜ਼ ਹੈਗੀ ਆ।
ਜਿਹੜੇ ਮੁੱਖ ਬਿਲਕੁਲ ਬਿਲਕੁਲ। ਜੇ ਮੁੱਖ ਮੁੱਦੇ ਦੀ ਗੱਲ ਕੀਤੀ ਜਾਵੇ ਤਾਂ ਕਹਿੰਦੇ ਮੌਜੂਦਾ ਸਰਕਾਰ ਹੱਲ ਨਹੀਂ ਕਰ ਰਹੀ ਉਹਨਾਂ ਦੇ, ਤੇ ਕਈ ਕਹਿੰਦੇ ਹੱਲ ਕਰ ਵੀ ਰਹੀ ਹੈ।
ਹਾਂਜੀ।
ਉਸ ਬਾਰੇ ਕੀ ਕਹਿਣਾ ਜੀ?
ਇਹ ਤਾਂ ਜੀ ਮਿਕਸ ਓਪੀਨੀਅਨ ਹੁੰਦੇ ਆ ਸਭ ਦੇ।
ਜੀ
ਕੁਛ ਲੋਕ ਕੁਛ ਲੋਕ ਮੰਨਦੇ ਆ ਕਿ ਬਹੁਤ ਬਦਲਾਵ ਆ ਰਿਹਾ, ਤੇ ਬਦਲਾਵ ਤੇ ਵਾਕਈ ਬਹੁਤ ਆਇਆ, ਪਰ ਉਹ ਕਿਸ ਪਾਸੇ ਨੂੰ ਆਇਆ, ਕਿਸ ਤਰਫ ਨੂੰ ਆਇਆ, ਉਹ ਸਾਰਿਆਂ ਨੂੰ ਪਤਾ ਹੀ ਆ, ਮੈਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ ਹੈਗੀ।
ਜੀ ਜੀ ਹੂੰ ਬਿਲਕੁਲ।
ਮੈਨੂੰ ਲੱਗਦਾ ਕਹਿਣੀ ਔਰ ਕਥਨੀ ਔਰ ਕਰਨੀ ਦੇ ਵਿੱਚ ਫਰਕ ਕਿਤੇ ਨਾ ਕਿਤੇ ਆਇਆ, ਅਤੇ ਉਹ ਚੀਜ਼ਾਂ ਹਾਲੇ ਉਹਨਾਂ ਕੋਲ ਟਾਈਮ ਹੈਗਾ, ਜ਼ਰੂਰ ਉਹ ਇਸ ਚੀਜ਼ ਦੇ ਉੱਤੇ ਵਰਕ ਕਰਨਗੇ।
ਜੀ। ਜੇ ਦੋ ਹਜ਼ਾਰ ਚੌਵੀ ਇਲੈਕਸ਼ਨ ਦੀ ਗੱਲ ਕਰਾਂ, ਉਤਸ਼ਾਹ ਕਿੰਨਾ ਕੁ ਲੋਕਾਂ ਦੇ ਵਿੱਚ ਫਿਰ?
ਮੈਨੂੰ ਲੱਗਦਾ ਕਿ ਇਸ ਤੋਂ ਅਗਲੇ ਜਿਹੜੇ ਇਲੈਕਸ਼ਨ ਆਉਣਗੇ, ਉਹਦੇ ਲਈ ਲੋਕੀ ਜ਼ਿਆਦਾ, ਹਮੇਸ਼ਾ ਐਮ ਐਲ ਏ ਦੇ ਇਲੈਕਸ਼ਨਸ ਲਈ ਲੋਕ ਜ਼ਿਆਦਾ ਉਤਸ਼ਾਹਿਤ ਹੁੰਦੇ ਨੇ ਐਮ ਪੀ ਦੇ ਇਲੈਕਸ਼ਨਸ ਦੇ ਨਾਲੋਂ, you know.
ਹੂੰ
ਅਤੇ ਮੈ
ਕਾਰਨ ਕਾਰਨ ਕੀ ਨੇ ਇਹ ਜੀ?
ਕਾਰਨ ਇਹ ਹੈ ਕਿ ਉਹਨਾਂ ਨੂੰ ਐਂ ਲੱਗਦਾ ਕਿ ਸ਼ਾਇਦ ਐਮ ਐਲ ਏ ਸਾਡੀ ਪਹੁੰਚ ਵਿੱਚ ਹੁੰਦਾ, ਅਸੀਂ ਆਪਣੀ ਪ੍ਰੋਬਲਮਸ ਨੂੰ ਨੇੜਿਓਂ ਹੋ ਕੇ ਦੱਸ ਸਕਦੇ ਹਾਂ।
ਹੂੰ ਹੂੰ
ਔਰ ਉਹ ਲੋਕਾਂ ਦੇ ਵਿੱਚ ਵਿਚਰਦਾ ਵੀ ਹੈ, ਕੁਛ ਵਿਚਰਦੇ, ਕੁਛ ਨਹੀਂ ਵੀ, ਇਹ ਵੀ ਮਿਕਸ ਓਪੀਨੀਅਨ ਹੈ ਇਹਦੇ 'ਚ ਵੀ।
ਜੀ। ਹੂੰ।
ਪਰ ਮੈਨੂੰ ਲੱਗਦਾ ਕਿ ਜਿਹੜਾ ਅਗਲਾ ਇਲੈਕਸ਼ਨ ਹੋਊਗਾ, ਉਹਦੇ ਵਿੱਚ ਤੁਸੀਂ ਬਹੁਤ ਹਮ ਹਮਾ ਕੇ ਲੋਕਾਂ ਨੂੰ ਦੇਖੋਗੇ ਕਿ VOTING ਲਈ ਜ਼ਰੂਰ ਆਉਣਗੇ।
ਜਿਵੇਂ ਪੰਜਾਬੀ ਕਲਾਕਾਰਾਂ ਦੀ ਗੱਲ ਕਰਾਂ, ਕਰਮਜੀਤ ਅਨਮੋਲ ਵੀ ਇਸ ਵਾਰ ਐਲਾਨੇ ਗਏ ਨੇ ਉਮੀਦਵਾਰ ਫਰੀਦਕੋਟ ਤੋਂ, ਕੀ ਕਹਿਣਾ ਚਾਹੋਗੇ ਜੀ ਫਿਰ?
ਦੇਖੋ, ਸਾਡੀ ਇੰਡਸਟਰੀ ਤੋਂ ਹੈਗੇ ਆ, ਅਸੀਂ ਤਾਂ ਚਾਹਾਂਗੇ ਕਿ ਉਹ ਜਿੱਤਣ ਔਰ ਜਿੱਤ ਕੇ ਲੋਕਾਂ ਦੀ ਉਮੀਦਾਂ ਦੇ ਖਰੇ ਵੀ ਉਤਰਨ।
ਜੀ। ਹੂੰ।
ਮੈਂ ਤੇ ਉਹਨਾਂ ਨੂੰ ਵਿਸ਼ਿਜ਼ ਹੀ ਦਊ, ਮੇਰੀਆਂ ਤਾਂ ਵਿਸ਼ਿਜ਼ ਹੀ ਨੇ ਉਹਨਾਂ ਨੂੰ ਕਿ ਵਾਹਿਗੁਰੂ ਅਗਰ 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 ਬਦਲਾਵ, ਐਕਚੁਅਲ ਬਦਲਾਵ ਲੈ ਕੇ ਆਉਂਦੇ ਨੇ ਤਾਂ ਜ਼ਰੂਰ ਲੋਕਾਂ ਨੂੰ ਜਿਤਾਉਣਾ ਚਾਹੀਦਾ।
ਵੀ ਗਰੀਬ ਪਰਿਵਾਰ ਤੋਂ ਉੱਠੇ ਹੋਏ ਨੇ।
ਹਾਂ, ਦੇਖੋ, ਉਹਨਾਂ ਇੱਕ ਐਂਟਰਟੇਨਮੈਂਟ ਇੰਡਸਟਰੀ ਨੂੰ ਥੋੜ੍ਹਾ ਜਿਹਾ ਸਾਈਡ ਬਾਏ ਕਰਕੇ ਔਰ ਫਿਰ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਆ ਕੇ ਕੰਮ ਕਰਨਾ, ਇਹ ਬਹੁਤ ਵੱਡਾ ਇੱਕ ਫੈਸਲਾ ਹੁੰਦਾ ਕਿ ਅਸੀਂ ਆਮ ਇੱਕ ਜ਼ਿੰਦਗੀ ਲੋਕਾਂ ਦੇ ਵਿੱਚ ਜਾਣਾ, ਇੱਕ ਉਹ ਨੁਮਾਇੰਦਗਾ ਬਣ ਕੇ ਬਣ ਕੇ ਕਿ ਜਿਹੜਾ ਲੋਕਾਂ ਲਈ ਹੋਊਗਾ।
ਹੂੰ। ਜੀ।
ਅਤੇ ਬਸ ਇਹ ਥੋੜ੍ਹਾ ਜਿਹਾ ਡਿਫੀਕਲਟ ਹੁੰਦਾ ਔਰ ਉਹਨਾਂ ਨੇ ਇਹ ਚੀਜ਼ ਚੂਜ਼ ਕੀਤੀ ਹੈ ਅਤੇ ਕੋਈ ਸੋਚ ਕੇ ਕੀਤਾ ਹੋਣਾ, ਅਤੇ ਮੈਂ ਤਾਂ ਉਹਨਾਂ ਨੂੰ ਬਸ ਵਿਸ਼ਿਜ਼ ਹੀ ਦਊਂਗੀ ਕਿ ਉਹਨਾਂ ਲਈ ਇਹ ਰਿਜ਼ਲਟਸ ਅੱਛੇ ਹੋਣ।
ਮੋਹਾਲੀ 'ਚ ਵੋਟ ਪਾਉਣ ਆਏ ਹੋ, ਥੀਮ ਤੁਸੀਂ ਦੇਖੀ ਹੋਣੀ ਜਦ ਐਂਟਰ ਕੀਤਾ ਇਹ ਉਰੇ, ਕਹਿੰਦੇ ਭੰਗੜੇ ਬਹੁਤ ਪਾਏ ਗਏ ਨੇ ਤੇ ਪੰਜਾਬੀ ਗਿੱਧਾ ਵੀ ਰੱਖਿਆ ਗਿਆ, ਉਸ ਬਾਰੇ ਕੀ ਕਹਿਣਾ ਜੀ ਤੁਹਾਡਾ ਫਿਰ? ਦੇਖਿਆ ਸੀ ਆਂਦੇ ਉੱਪਰ?
ਹਾਂਜੀ ਹਾਂਜੀ, ਇਹ ਇਹ ਥੀਮ ਕਿਉਂ, ਤੁਸੀਂ ਦੱਸ ਦਿਓ ਕਿਉਂ ਹੈ ਇਹ?
ਹੂੰ। ਮੈਂ ਤਾਂ ਆਪ ਪਹਿਲੀ ਵਾਰ ਦੇਖੀ, ਉਹ ਕਹਿੰਦੇ ਜਿਹੜੇ ਵੋਟ ਪਾਉਣ ਆਏ ਕਹਿੰਦੇ ਅਸੀਂ ਪਹਿਲੀ ਵਾਰ ਦੇਖੀਏ।
ਭੰਗੜਾ ਪਾਉਣ ਤੇ ਵੋਟ ਪਾਉਣ?
ਹਾਂ, ਵੀ ਲੋਕ ਵੀ ਲੋਕ ਖੁਸ਼ ਹੋ ਕੇ ਜਾਣ ਇੱਥੋਂ ਕਹਿੰਦੇ।
ਨਹੀਂ, ਉਹ ਤਾਂ welcome ਹੈਗਾ ਉਹਨਾਂ ਦਾ, ਖੁਸ਼ੀ ਨਾਲ welcome ਕੀਤਾ ਜਾ ਰਿਹਾ, ਪਰ ਜਦੋਂ ਇੱਧਰ ਉਹਦੀ ਐਕਸਿਟ, ਇੱਧਰ ਕੁਛ ਵੀ ਨਹੀਂ ਹੈਗਾ, ਇੱਧਰ ਜਮਾਂ ਹੀ ਖਾਲੀ ਹੈ।
ਹੂੰ। ਹਨਾ, ਇੱਕ ਚੀਜ਼ ਇਹ ਵੀ ਇੱਧਰ ਜਮਾਂ ਹੀ ਖਾਲੀ ਕਰਿਆ ਵਾ। ਹੂੰ।
ਸੋ ਇਹ ਤੇ ਬਾਅਦ ਦੇ ਵਿੱਚ ਭੰਗੜੇ ਉਹਨਾਂ ਦੇ ਮੱਲੋ ਮੱਲੀ ਪੈਣ, ਆਪਣੇ ਆਪ ਪੈਣ, ਮਾਹੌਲ ਦੇ ਨਾਲ ਕੁਛ ਨਹੀਂ ਹੋਣਾ।
ਹੂੰ। ਹੂੰ।
ਕੰਮ ਕਰਨੇ ਚਾਹੀਦੇ ਆ ਲੋਕਾਂ ਦੇ ਲਈ, ਤਾਂ ਲੋਕ ਖੁਸ਼ ਹੋਣਗੇ। ਇਹ ਕਲਚਰ ਤੇ ਸਾਡੇ ਨਾਲ ਹੀ ਆ, ਇਹ ਤਾਂ ਅਸੀਂ ਉਸ ਕਲਚਰ ਦੇ ਵਿੱਚ ਜੰਮੇ ਆ, ਪਲੇ ਆ, ਵੱਡੇ ਹੋਏ ਆ, ਉਸ ਰੰਗ ਦੇ ਵਿੱਚ ਰੰਗੇ ਹੋਏ ਆ।
ਹੂੰ।
ਇਹ ਸਾਡੇ ਰਗਾਂ ਦੇ ਵਿੱਚੋਂ ਕਦੇ ਜਾਣਾ ਹੀ ਨਹੀਂਗਾ।
ਬਿਲਕੁਲ।
ਅਤੇ ਦਿਖਾਵੇ ਨਾਲ ਮੈਨੂੰ ਲੱਗਦਾ ਵੀ ਕੁਛ ਨਹੀਂ ਹੋਣ ਵਾਲਾ, ਪੱਧਰੀ ਤੌਰ 'ਤੇ ਕੰਮ ਕਰਨਾ ਜ਼ਿਆਦਾ ਜ਼ਰੂਰੀ ਹੈ।
ਹੂੰ। ਬਿਲਕੁਲ ਬਿਲਕੁਲ। ਮੈਸੇਜ ਕੀ ਦਵੋਗੇ ਜੀ ਲੋਕਾਂ ਨੂੰ ਇੱਥੇ ਫਿਰ?
ਮੈਂ ਤਾਂ ਕੀ ਮੈਸੇਜ ਦਊਂਗੀ, ਮੈਂ ਬਸ ਇਹੀ ਕਹੂੰਗੀ ਕਿ ਜਿਹਨੂੰ ਵੀ ਚੁਣਿਆ ਤੁਸੀਂ, ਕਿਉਂਕਿ ਆਲਮੋਸਟ ਹੁਣ ਅੱਧਾ ਦਿਨ ਨਿਕਲ ਚੁੱਕਿਆ, ਮੈਂ ਵੀ ਥੋੜ੍ਹੇ ਲੇਟ ਹੀ ਪਹੁੰਚੀ ਹਾਂ, ਅੱਧਾ ਦਿਨ ਨਿਕਲ ਚੁੱਕਿਆ, ਅਤੇ ਜਿਹਨੂੰ ਵੀ ਚੁਣੋਗੇ ਤੁਸੀਂ ਬੜਾ ਸੋਚ ਸਮਝ ਕੇ ਚੁਣੋਗੇ।
ਹੂੰ। ਬਿਲਕੁਲ।
ਔਰ ਮੈਂ ਉਮੀਦ ਕਰਦੀ ਹਾਂ ਕਿ ਜਿਹੜਾ ਵੀ ਜੇਤੂ ਹੋਊਗਾ ਉਹ ਲੋਕਾਂ ਦੀ ਭਲਾਈ ਦੇ ਲਈ ਵਾਕਈ ਹੀ ਨਿਰੰਤਰ ਕੰਮ ਕਰੂਗਾ ਔਰ ਉਹਨਾਂ ਦੇ ਲਈ ਹੀ ਉਹ ਹੋਊਗਾ।
ਧੰਨਵਾਦ ਜੀ।
Thank you so much.
ਬਿਲਕੁਲ ਬਿਲਕੁਲ। ਇਹ ਸਨ rupinderhanda ਜੀ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਜਿਹੜੇ ਲੋਕ ਨੇ ਉਹ ਸੋਚ ਸਮਝ ਕੇ ਚੁਣਨ ਆਪਣਾ ਉਮੀਦਵਾਰ, ਆਪਣਾ ਜਿਹੜਾ ਕਿ ਕੈਂਡੀਡੇਟ, ਤੇ ਉਹ ਲੋਕਾਂ ਦੇ ਕੰਮ ਕਰਨ। ਕੈਮਰਾਮੈਨ ਗੁਰਦੀਪ ਦੇ ਨਾਲ ਗੁਰਪ੍ਰੀਤ।